ਮੈਂ ਨਹੀਂ ਕਛ ਹਾਂ ਨਹੀਂ ਕਛ ਆਏ ਨਮੋਰਾ ਔਸਰ ਲੱਜਾ ਰਖ ਲੈ ਸਦਨਾ ਜਨ ਤੋਰਾ ਭਗਤ ਸਦਨਾ ਜੀ ਭਗਤੀ ਕਾਲ ਦੇ ਦੌਰ ਦੇ ਚ ਹੀ ਸਿੰਧ ਪ੍ਰਾਂਤ ਹਾਨ ਪਾਕਿਸਤਾਨ ਦੇ ਵਿਚ ਪੈਦਾ ਹੋਏ। ਪੇਸ਼ੇ ਤੋਂ ਆਪ ਕਸਾਈ ਸਨ। ਰੋਜ਼ ਬੱਕਰੇ ਵੜ ਕੇ ਉਹਨਾਂ ਦਾ ਮਾਸ ਵੇਚਣਾ ਨਿਤ ਦਾ ਧੰਦਾ ਸੀ। ਇਤਨੇ ਕਠੋਰ ਕਿਰਤ ਨੇ ਕੀਰਤੀ ਕਰਨ ਤੇ ਕਿਵੇਂ ਮਜਬੂਰ ਕੀਤਾ? ਇਤਨੇ ਕਠੋਰ ਪੇਸ਼ੇ ਨੇ ਇਹ ਕਿ ਐਸਾ ਕੋਮਲ ਦਿਲ ਕਿਵੇਂ ਪੈਦਾ ਕੀਤਾ ਇਹਦਾ ਇੱਕ ਪਿਛੋਕੜ ਹੈ ਕਹਿੰਦੇ ਨੇ ਰਾਤ ਦੇ ਵਕਤ ਬਾਦਸ਼ਾਹ ਦੇ ਅਹਲਕਾਰ ਆਏ ਤੇ ਉਹਨਾਂ ਨੇ ਮਾਸ ਦੀ ਮੰਗ ਕੀਤੀ ਥੋੜੇ ਜਿਹਾ ਸ਼ੇਰ ਦੋ ਸ਼ੇਰ ਤੇ ਸਦਨਾ ਸੋਚੀ ਪੈ ਗਿਆ ਜੇ ਬੱਕਰਾ ਮੈਂ ਵੜਿਆ ਤੇ ਬਾਕੀ ਦਾ ਮਾਸ ਦੇ ਘਰ ਜਾਏਗਾ ਸਵੇਰੇ ਤੱਕ ਉਹਨੇ ਬੱਕਰੇ ਦੀ ਪਿਛਲੇ ਇੱਕ ਲੱਤ ਵੱਡਣ ਦੀ ਸੋਚੀ ਤੇ ਬਈ ਬਾਕੀ ਇਸ ਨੂੰ ਸਵੇਰੇ ਜ਼ਬਾ ਕਰਾਂਗੇ ਛੁਰਾ ਲੈ ਕੇ ਜੈਸੇ ਬੱਕਰੇ ਦੀ ਲੱਤ ਵੱਡਣ ਵਾਸਤੇ ਗਿਆ ਇਸੇ ਹੀ ਕਠੋਰਤਾ ਦੇ ਚਾਉਂ ਦਇਆ ਉਤਪਨ ਹੋਈ ਇਸੇ ਮਹਾਨ ਪੱਥਰ ਦਿਲ ਭਾਵਨਾ ਦੇ ਚੋਂ ਭਗਤੀ ਭਾਵਨਾ ਦਾ ਸੰਗੀਤ ਫੁੱਟਿਆ ਜ਼ਮੀਰ ਦੀ ਆਵਾਜ਼ੇ ਸਾਰੀ ਰਾਤ ਤੜਪੇਗਾ ਬੱਕਰਾ ਛੁਰਾ ਹੱਥੋਂ ਗਿਰ ਗਿਆ ਬਾਦਸ਼ਾਹ ਦੇ ਐਲਕਾਰਾਂ ਨੂੰ ਕਹਿ ਦਿੱਤਾ ਅੱਜ ਤੋਂ ਮੈਂ ਕਸਾਈ ਨਹੀਂ ਹੁਣ ਮੈਂ ਅੱਜ ਤੋਂ ਬੱਕਰੇ ਨਹੀਂ ਵੜਿਆ ਕਰਾਂਗਾ ਅੱਜ ਤੋਂ ਮੈਂ ਆਪਣੇ ਅਹੰਕਾਰ ਨੂੰ ਤੇ ਕਠੋਰ ਨੂੰ ਵਜਣਾ ਹੈ। ਅੱਜ ਤੋਂ ਮੈਂ ਆਪਣੇ ਵਿਕਾਰਾਂ ਨੂੰ ਜ਼ਬਾਹ ਕਰਨਾ ਹੈ। ਅੱਜ ਤੋਂ ਮੈਂ ਆਪਣੇ ਪਾਪਾਂ ਤੇ ਗੁਨਾਹਾਂ ਨੂੰ ਜ਼ਬਾਹ ਕਰਨਾ ਹੈ। ਮੈਂ ਇਸ ਤਰੀਕੇ ਨਾਲ ਧੰਦਾ ਬਦਲ ਦੇਣਾ। ਕਦੀ ਵਿਚਾਰ ਕਰੀਏ ਭਗਤ ਵੀ ਕਸਾਈ ਨੇ ਪਰ ਉਹ ਆਪਣੇ ਵਿਕਾਰਾਂ ਨੂੰ ਵੜਦੇ ਨੇ। ਔਗਣਾ ਨੂੰ ਵੜਦੇ ਨੇ। ਪਾਪਾਂ ਨੂੰ ਵੜਦੇ ਨੇ। ਤੇ ਜੋ ਆਪਣੇ ਪਾਪਾ ਨੂੰ ਜ਼ਬਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਜੋ ਆਪਣੇ ਔਗਣਾ ਨੂੰ ਜ਼ਬਹ ਕਰਨ ਦੇ ਵਿੱਚ ਅਸਮਰਥ ਹੋਇਆ ਹੈ ਕੁਦਰਤੀ ਗੱਲ ਹੈ ਉਹ ਬਾਹਰ ਕਤਲੋਗਾਰਤ ਕਰਦਾ ਹੈ ਉਹ ਬਾਹਰ ਮਾਰ ਕੁੱਟਾਈ ਕਰਦਾ ਹੈ ਆਪਣੇ ਆਪ ਨੂੰ ਜ਼ਬਹ ਕਰਨ ਲਈ ਇੱਕ ਵਿਸ਼ੇਸ਼ ਕਿਸਮ ਦੀ ਛੁਰੀ ਚਾਹੀਦੀ ਹੈ ਜੋ ਵਿਸ਼ੇਸ਼ ਕਿਸਮ ਦੇ ਲੋਹੇ ਨਾਲ ਬਣੀ ਹੋਈ ਹੈ ਜਿਸ ਦਾ ਜ਼ਿਕਰ ਪਹਿਲੇ ਪਾਦਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੇ ਨੇ ਸੱਚ ਕੀ ਕਾਤੀ ਸੱਚ ਸਭ ਸਾਰ ਘਾੜਤ ਤਿਸ ਕੀ ਆਪਰ ਅਪਾਰ ਸਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਸੇ ਸ਼ੇਖ ਕਸਾਈ ਨੂੰ ਮੁਖਾਤਬ ਹੋ ਕੇ ਇਹ ਸ਼ਬਦ ਉਚਾਰਨ ਕਰ ਰਹੇ ਨੇ ਕਿ ਸੱਚ ਦੀ ਛੁਰੀ ਹੋਵੇ ਔਰ ਸੱਚ ਦੀ ਟਕਸਾਲ ਦਿੱਤੇ ਉਸ ਦੀ ਘਾੜਤ ਹੋਵੇ ਸੱਚ ਦੀ ਉਸ ਨੂੰ ਬਾਣ ਧਾਰ ਲੱਗੀ ਹੋਈ ਹੋਵੇ ਸੱਚ ਕੇ ਕਾਤੇ ਸੱਚ ਸਭ ਸਾ ਸਾਰੇ ਦਾ ਸਾਰਾ ਲੋਹਾ ਸੱਚ ਦਾ ਹੋਵੇ ਉਹਦੀ ਧਾਰ ਸੱਚ ਦੀ ਹੋਵੇ ਛੁੜਾ ਸੱਚ ਦਾ ਹੋਵੇ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਵਿਕਾਰਾਂ ਤੇ ਐਸਾ ਛੁੜਾ ਜੇ ਚਲਾਈਏ ਆਪਣੇ ਉਸ ਮਨ ਤੇ ਜੋ ਪਾਪਾਂ ਨਾਲ ਭਰੇ ਹੋਏ ਤੋਂ ਸੈਦ ਕਨਨ ਪਿਸਕਾ ਕੁੱਠਾ ਹੋਵੇ ਸੇਖ ਲਹੂ ਲਬ ਨਖੱਤਾ ਵੇਖ ਅਗਰ ਇਸ ਛੁਰੇ ਦਾ ਕੁਠਿਆ ਹੋਇਆ ਇਹ ਮਨ ਹੋਵੇ ਤਾਂ ਫਿਰ ਮਨ ਦੇ ਚੋਂ ਸਾਰਾ ਲਹੂ ਨਿਕਲ ਜਾਏਗਾ ਕਿਹੜਾ ਲੋਭ ਦਾ ਵਿਕਾਰ ਦਾ ਦੁਸ਼ਟਪਣੇ ਦਾ ਵੈਰ ਵਿਰੋਧ ਦਾ ਕਿਸੇ ਹੱਦ ਤੱਕ ਇਹ ਸਹੀ ਹੈ ਕਿ ਜੋ ਆਪਣੇ ਮਨ ਨੂੰ ਜ਼ਬਾਹ ਕਰਨ ਵਿੱਚ ਅਸਮਰਥ ਹੋਏ ਨੇ ਉਹ ਬਾਹਰ ਜ਼ਬਾਹ ਕਰਨ ਦਾ ਕੰਮ ਕਰਦੇ ਨੇ ਜੋ ਆਪਣੇ ਵਿਕਾਰਾਂ ਨੂੰ ਕਤਲ ਨਹੀਂ ਕਰ ਸਕੇ ਉਹ ਸੰਸਾਰ ਨੂੰ ਕਤਲ ਕਰਨ ਦੀ ਕੋਸ਼ਿਸ਼ ਕਰਦੇ ਨੇ ਜੋ ਆਪਣੇ ਮਨ ਨੂੰ ਨਹੀਂ ਮਾਰ ਸਕੇ ਉਹ ਦੁਨੀਆ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ ਬਾਹਰੋਂ ਕੋਈ ਮਾਰਨ ਦੀ ਕੋਸ਼ਿਸ਼ ਕਰੇ ਉਹ ਦੁਸ਼ਟ ਹੈ ਜ਼ਾਲਮ ਹੈ ਪਾਪੀ ਹੈ ਪਰ ਕੋਈ ਆਪਣੇ ਮਨ ਨੂੰ ਆਪਣੇ ਵਿਕਾਰਾਂ ਤੇ ਗੁਨਾਹਾਂ ਨੂੰ ਮਾਰਨ ਦੀ ਕੋਸ਼ਿਸ਼ ਕਰੇ ਉਹ ਸੰਤ ਹੈ ਉਹ ਭਗਤ ਹੈ ਪੂਜਨੀਕ ਹੈ ਪੁਨੀਤ ਆਤਮਾ ਹੈ ਇਸ ਤਰ੍ਹਾਂ ਦੀ ਪੁਨੀਤ ਆਤਮਾ ਸਿੰਧh ਦੇਚ ਪੈਦਾ ਹੋਈ ਜਿਸ ਦਾ ਨਾਮ ਹੈ ਭਗਤ ਸਦਨਾ ਆਮ ਇਤਿਹਾਸਕਾਰ ਕਹਿੰਦੇ ਨੇ ਕਿ ਆਪ ਦਾ ਪਿਛੋਕੜ ਇਸਲਾਮੀ ਘਰਾਣੇ ਨਾਲ ਸੰਬੰਧਿਤ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇਚ ਕੁਝ ਭਗਤ ਐਸੇ ਨੇ ਜੋ ਮੁਸਲਮਾਨ ਨੇ ਬਾਬਾ ਫਰੀਦ ਸਦਨਾ ਸੈਨ ਬੇਖਨ इत्याद ਇਹ ਭਗਤ مسلمان گرانیان ਨਾਲ ਸੰਬੰਧ ਰੱਖਦੇ ਨੇ ਲੇਕਿਨ ਜਦ ਖੁਦਾ ਦਾ نور ਅੰਦਰ ਪ੍ਰਗਟ ਹੋਵੇ ਤਾਂ ਮਨੁੱਖ ਇਸ ਭਾਵਨਾ ਤੋਂ ਉੱਚਾ ਉੱਠ ਜਾਂਦਾ ਹੈ ਕੌਣ ਹਿੰਦੂ ਕੌਣ ਮੁਸਲਮਾਨ ਨਾ ਹਮ ਹਿੰਦੂ ਨਾ ਮੁਸਲਮਾਨ ਅਲਹਿਰਾਮ ਕੇ ਪਿੰਡ ਪ੍ਰਾਨ ਇਹ ਸਰੀਰ ਅੱਲਾ ਦਾ ਹੈ ਇਹ ਪ੍ਰਾਨ ਰਾਮ ਦੇ ਨੇ ਤੋ ਐਸਾ ਪੁਰਸ਼ ਅੱਲਾ ਦੀ ਧੁਨ ਅਲਾਪਣ ਦੇਚ ਰਾਮ ਦੇ ਗੀਤ ਗਾਣ ਦੇਚ ਸੰਕੋਚ ਨਹੀਂ ਕਰੇਗਾ ਇਹ ਸਾਰੇ ਭਗਤ ਬੜੇ ਫਰਾਗਦਿਲ, ਰੋਸ਼ਨ ਜ਼ਮੀਰ, ਰੋਸ਼ਨ ਦਿਮਾਗ ਹੋਏ ਨੇ। ਔਰ ਇਨ੍ਹਾਂ ਭਗਤਾਂ ਦੇ ਚੋਂ ਭਗਤ ਸਦਨੇ ਜੀ ਦਾ ਵੀ ਆਪਣਾ ਇੱਕ ਖਾਸ ਅਸਥਾਨ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਆਪ ਦਾ ਇੱਕ ਬੜਾਈ ਪਾਵਨ ਤੇ ਫਲਸਫੇ ਨਾਲ ਪੂਰਤ ਇੱਕ ਸ਼ਬਦ ਹੈ। ਜਿਸ ਦੀਆਂ ਅਸਥਾਈ ਪੰਕਤੀਆਂ ਨੇ ਤਉ ਗੁਨ ਕਹਾ ਜਗਤ ਗੁਰਾ ਜੋ ਕਰਮ ਨ ਨਾ ਛੇ सिंह शरणगत जाइए जो जंपुक ग्रास है सरेवेशते च कर्म सिद्धांत दी बड़ी चर्चा है और आखे सब कुछ कर्मों ते ही निबड़दा है जैसे कोई कर्म करदा है वैसे कोई उदा फल भोगदा है भोगे बिना करण नाश नहीं आंदे भारत दा धार्मिक चिंतन ਭਾਰਤ ਦਾ ਧਾਰਮਿਕ ਦਰਸ਼ਨ ਬਸ ਇਸ ਵਿਚਾਰ ਤੇ ਖੜਾ ਹੈ ਜੇ ਕਰਮ ਕੁਝ ਹੋਇਆ ਤੇ ਭੋਗੇ ਬਿਨਾ ਉਸਨੇ ਨਸਣਾ ਨਹੀਂ ਜੇ ਕਰਮ ਕੁਝ ਕੀਤਾ ਤਾਂ ਉਹਦਾ ਫਲ ਝੋਲੀ ਵਿੱਚ ਪਾਣਾ ਹੀ ਪਏਗਾ ਭਗਤ ਸਦਨਾ ਜੀ ਤੋਂ ਕਿਉਂਕਿ ਕੁਝ ਕਰਮ ਐਸੇ ਹੋਏ ਨੇ ਕਸਾਈ ਸਨ ਜ਼ਿੰਦਗੀ ਦਾ ਬੇਸ਼ਤਰ ਹਿੱਸਾ మాਸ ਵੇਚਦਿਆਂ ਲੱਗੇਆ ਜੀਵਾਂ ਨੂੰ ਜ਼ਬਾਹ ਕਰਦਿਆਂ ਲੱਗਿਆ ਤੇ ਜੋ ਹੁਣ ਇਸ ਤਰ੍ਹਾਂ ਦੇ ਪੁਰਸ਼ ਦੇ ਸਾਹਮਣੇ ਇਹ ਵਿਚਾਰ ਰੱਖੋ ਕਿ ਪੀਤੇ ਹੋਏ ਕਰਮਾਂ ਦਾ ਫਲ ਤੇ ਭੋਗਣਾ ਹੀ ਪਏਗਾ ਫਿਰ ਇੱਕ خیال ਪੈਦਾ ਹੁੰਦਾ ਹੈ ਈਸ਼ਵਰ ਦੀ ਬੰਦਗੀ ਦਾ ਕੀ ਮਤਲਬ ਹੈ ਫਿਰ ਉਹਦੀ ਇਬਾਦਤ ਦਾ ਕੀ ਮਤਲਬ ਹੈ ਤਾਂ ਇੱਕ ਗਿਲੇ ਦੇ ਰੂਪ ਵਿੱਚ ਭਗਤ ਸਦਨਾ ਜੀ ਕਹਿੰਦੇ ਨੇ ਤਉ ਗੁਨ ਕਹਾ ਜਗਤ ਬੁਰਾ ਹੈ ਜਗਤ ਦੇ ਗੁਰੂ ਏ ਜਗਤ ਨੂੰ ਪ੍ਰੇਮ ਨ ਦੇਣ ਵਾਲੇ ਪਰਿਪੂਰਨ ਪ੍ਰਮਾਤਮਾ ਫਿਰ ਤੇਰੇ ਵਿੱਚ ਕੀ ਗੁਣ ਹੈ ਕਿ ਤੇਰੀ ਬੰਦਗੀ ਕਰਦੇ ਹੋ ਆ ਵੀ ਜੇ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਤਉ ਗੁਣ ਕਹਾ ਤੇਰੇ ਵਿੱਚ ਗੁਣ ਕੀ ਹੈ ਫਿਰ ਤੇ ਕੋਈ ਗੁਣ ਨਹੀਂ ਰਹਿ ਗਿਆ ਫਿਰ ਤੇਰੇ ਕੋਲ ਆਉਣ ਦੀ ਲੋੜ ਕੀ ਪੈਦੀ ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨ ਨਾਸ਼ੇ ਸਿੰਘ ਸਰਨ ਕਤ ਜਾਈਏ ਜੋ ਜੰਪੁਗ ਗ੍ਰਾਸੇ ਸ਼ੇਰ ਦੀ ਸ਼ਰਨ ਵਿੱਚ ਜਾਈਏ ਤੇ ਗਿੱਦੜ ਖਾ ਲਏ ਗਿੱਦੜ ਚਪਟਾ ਮਾਰ ਕੇ ਨਾਸ਼ ਕਰ ਦੇਵੇ ਤਾਂ ਫਿਰ ਸ਼ੇਰ ਵੀ ਸ਼ਰਨ ਵਿੱਚ ਜਾਣ ਦੀ ਲੋੜ ਕੀ ਹੈ ਪ੍ਰਭੂ ਦੀ ਸ਼ਰਨ ਵਿੱਚ ਜਾਈਏ ਉਹਦੀ ਬੰਦਗੀ ਕਰੀਏ ਤੇ ਕਰਮਾਂ ਦੀ ਮਾਰ ਸਹਾਰਨੀ ਪੈ ਜਾਏ ਤਾਂ ਫਿਰ ਬੰਦਗੀ ਦਾ ਫਲ ਕੀ ਇਬਾਦਤ ਦਾ ਫਲ ਕੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਨੇ ਲੱਖ ਮੜਿਆ ਕਰ ਇਕੱਠੇ ਇਕ ਰਤੀ ਲੈ ਭਾਈ ਲੋਕਾ ਮਦ ਕੋ ਫੱਕੜ ਪਾਏ ਲਖ ਮੜੀਆਂ ਕਰ ਇਕੱਠੇ ਇਕ ਰਤੀ ਲੈ ਭਾਈ ਐ ਬੰਦੇ ਮਤਾਂ ਕਿਦਰੇ ਭੁਲੇਖੇ ਚਤੋਂ ਪੈ ਲੱਖਾਂ ਮਣ ਲਕੜੀਆਂ ਇੱਕ ਚਿੰਗਾਰੀ ਨਾਲ ਬਸ਼ਮ ਹੋ ਜਾਂਦੀਆਂ ਨੇ ਰੰਚਕ ਮਾਤਰ ਨਾਮ ਦਾ ਜਾ ਸੁਰਤ ਸ਼ਬਦ ਦੀ ਕਾਗਰਤਾ ਨਾਲ ਕੀਤਾ ਹੋਇਆ ਜਾਪ ਲੱਖਾਂ ਜ਼ਿੰਦਗੀਆਂ ਦੇ ਪਾਪ ਧੋ ਦਿੰਦਾ ਹੈ ਅਨੰਤ ਜਨਮਾਂ ਦੇ ਪਾ ਸਾੜ ਕੇ ਰਾਖ ਕਰ ਦਿੰਦਾ ਹੈ ਸਵਾ ਕਰ ਦਿੰਦਾ ਹੈ ਇਹ ਨਾਮ ਦੀ ਬਰਕਤ ਹੈ ਇਹ ਨਾਮ ਦੀ ਮਹਿਮਾ ਹੈ ਇਹ ਨਾਮ ਦੀ ਤਾਕਤ ਹੈ ਤੋ ਭਗਤ ਸਦਨਾ ਜੀ ਮਹਾਰਾਜ ਕਹਿੰਦੇ ਨੇ ਆਪ ਪੁਰਾਣ ਪ੍ਰਸੰਗ ਸਾਹਮਣੇ ਰੱਖਦੇ ਨੇ ਨਿਰਪ ਕਨਿਆ ਕੇ ਕਾਰਨੇ ਇੱਕ ਭਇਆ ਭੇਖਦਾਰੀ ਕਾਮਾਰਥੀ ਸਵਾਰਥੀ ਵਾਕੀ ਪੈ ਸਵਾਰੀ ਵਿਸ਼ਨੂੰ ਜੈਸੇ ਕਪੜੇ ਪਹਿਨ ਕੇ ਵਿਸ਼ਨੂੰ ਦਾ ਹੀ ਰੂਪ ਧਾਰਨ ਕਰਕੇ ਇੱਕ ਵਿਕਾਰੀ ਇੱਕ ਕਾਮਾਰਥੀ ਵਿਸ਼ਨੂੰ ਦਾ ਰੂਪ ਧਾਰਨ ਕਰਕੇ ਇੱਕ ਰਾਜ ਕੰਨਿਆ ਨੂੰ ਠੱਗਣ ਲੱਗਾ ਔਰ ਰੋਜ਼ ਉਸ ਕੰਨਿਆ ਨੂੰ ਪ੍ਰਭਾਵਿਤ ਕਰਦਾ ਹੈ ਇੱਕ ਦਿਨ ਗੀਤ ਗਾ ਰਿਹਾ ਸੀ ਪ੍ਰਭੂ ਦੇ ਜੁੜ ਗਿਆ ਜੁੜਦਿਆਂ ਹੀ ਪਖੰਡ ਖਤਮ ਹੋ ਗਿਆ ਜੁੜਦਿਆਂ ਹੀ ਭੇਖ ਉਤਰ ਗਿਆ ਜੁੜਦਿਆਂ ਹੀ ਖਿਆਲ ਆਇਆ ਜਿਵੇਂ 바ਰੋਂ ਵਿਸ਼ਨੂੰ ਬਣਿਆ ਤੇ ਹੁਣ ਮੈਨੂੰ ਅੰਦਰੋਂ ਵੱਡਣਾ ਚਾਹੀਦਾ ਹੈ ਜ਼ਮੀਰ ਵੀ ਆਵਾਜ਼ ਆਈ ਵਿਸ਼ਨੂੰ ਦਾ ਤਾਂ ਰੂਪ ਬਣਾਇਆ ਵਿਸ਼ਨੂੰ ਦਾ ਤੇਰੇ ਕੋਲ ਮਨ ਨਹੀਂ ਦੇਵਤੇ ਦੀ ਤੋਂ ਕਾਇਆ ਬਣਾ ਲਈ ਪਰ ਦੇਵਤੇ ਵਾਲੀ ਤੇਰੇ ਕੋਲ ਜ਼ਮੀਰ ਨਹੀਂ ਹੈ ਐਸਾ ਆਤਮਾ ਨੇ ਝਜੋੜਿਆ ਐਸਾ ਪ੍ਰਭੂ ਦਾ ਗੀਤ ਗਾਇਆ ਕਿ ਵਾਹ ਕਈ ਉਹ ਵਿਸ਼ਨੂੰ ਵਰਗਾ ਹੋ ਗਿਆ ਵਿਸ਼ਨੂੰ ਜੈਸਾ ਪਾਵਨ ਵਿਸ਼ਨੂੰ ਜੈਸਾ ਪਵਿੱਤਰ ਤੋਂ ਭਗਤ ਸਤਨਾ ਜੀ ਕਹਿੰਦੇ ਨੇ ਕਾਮਰਥੀ ਸਵਾਰਥੀ ਉਹ ਤੇ ਕਾਮਨਾ ਨਾਲ ਭਰਿਆ ਹੋਇਆ ਸੀ ਉਹ ਤੇ ਸਵਾਰਥ ਨਾਲ ਭਰਿਆ ਹੋਇਆ ਸੀ ਉਹ ਤੇ ਦੁਨਿਆਵੀ ਪਦਾਰਥਾਂ ਦੇ ਚ ਲਿਬੜਿਆ ਹੋਇਆ ਸੀ ਤੇ ਇਸ ਸਭ ਕੁਝ ਨੂੰ ਸਾਹਮਣੇ ਰੱਖ ਕੇ ਉਹਨੇ ਬੰਦਗੀ ਕੀਤੀ ਉਹਨੇ ਨਾਮ ਜਪਿਆ ਤੇ हे ਪ੍ਰਭੂ ਤੂੰ ਉਹਨੂੰ ਵੀ ਰਸ ਦੇ ਦਿੱਤਾ ਤੂੰ ਉਹਨੂੰ ਵੀ ਸਕੂਨ ਦੇ ਦਿੱਤਾ ਤੂੰ ਉਹਨੂੰ ਵੀ ਚੈਨ ਦੇ ਦਿੱਤਾ ਨਿਰਭਕਨਿਆ ਕੇ ਕਾਰਨੇ ਇੱਕ ਭਾਇਆ ਵੇਖਦਾਰੀ ਕਮਰthi ਸਵਰਥੇ ਵਾਕੀ ਪੈ ਸਵਾਈ ਤੋਗੁਨ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੇ ਸਿੰਘ ਸਰਨ ਕਤ ਜਾਈਏ ਜੋ ਜੰਪ ਗੁਦਰਾਸ਼ੇ ਅਗਾਹਲ ਕੇ ਭਗਤ ਸਦਨਾ ਜੀ ਕਹਿਨੇ ਏਕ ਬੂੰਦ ਜਲ ਕਾਰਨੇ ਛਾਤ੍ਰਿਕ ਦੁਖ ਪਾਵੇ ਪਿਆਸਾ ਏਕ ਬੂੰਦ ਲਈ ਤੜਪਦਾ ਰਹੇ ਏਕ ਬੂੰਦ ਦੀ ਮੰਗ ਕਰੇ ਵੀ ਕਿਸੇ ਤਰੀਕੇ ਨਾਲ ਏਕ ਬੂੰਦ ਪਾਣੀ ਮੈਨੂੰ ਕਿਧਰੋਂ ਮਿਲੇ ਔਰ ਹਕੀਕਤ ਹੈ ਕਿ ਪਾਣੀ ਦੀ ਕਦਰ ਪਿਆਸੇ ਨੂੰ ਹੈ ਭੋਜਨ ਦੀ ਕਦਰ ਭੁੱਖੇ ਨੂੰ ਹੈ ਕਪੜੇ ਦੀ ਕਦਰ ਨੰਗੇ ਨੂੰ ਹੈ ਔਲਾਦ ਦੀ ਕਦਰ ਬੇਔਲਾਦੇ ਨੂੰ ਹੈ ਤੇ ਇੰਜ ਕਹ ਲਈਏ ਪ੍ਰਮਾਤਮਾ ਦੀ ਕਦਰ ਭਗਤ ਨੂੰ ਹੈ ਜਿਹਦੇ ਅੰਦਰ ਭਗਤੀ ਭਾਵਨਾ ਪੈਦਾ ਹੋ ਗਈ ਇਕ ਬੂੰਦ ਜਲ ਕਰਨੇ ਚਾਹ ਤ੍ਰਿਕ ਦੁੱਖ ਪਾਵੇ ਇੱਕ ਬੂੰਦ ਦੀ ਹਰ ਤਰ ਪਿਆਸਾ ਚਾਰੋਂ ਪਾਸੇ ਤੜਪੇ ਤੇ ਦੁੱਖ ਪ੍ਰਾਪਤ ਕਰੇ ਹਰ ਪਾਸੇ ਦੁਖੀ ਹੋਵੇ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮਨਾ ਆਵੇ ਤੜਪ ਤੜਪ ਕੇ ਉਸਨੇ ਪ੍ਰਾਨ ਦੇ ਦਿੱਤੇ ਨੇ ਤੇ ਹੁਣ ਸਾਗਰ ਉਸ ਨੂੰ ਮਿਲੇ ਹੁਣ ਦਰਿਆਵਾਂ ਦੇ ਦਰਿਆ ਪਾਣੀ ਦੇ ਉਸ ਨੂੰ ਮਿਲਣ ਕਿਹੜੇ ਕੰਮ ਨੇ ਬਰਸਲ ਸਧਨਾ ਜੀ ਇਹ ਕਹਿ ਦਿੰਦੇ ਕਿ ਮੌਕੇ ਉੱਤੇ ਜੋ ਕਰਮ ਕੰਮ ਸਰਿਆ ਨਹੀਂ ਬੇਮੌਕੇ ਕੰਮ ਦਾ ਕੀ ਮਤਲਬ ਪਿਆਸਾ ਤੜਪ ਕੇ ਮਰ ਗਿਆ ਤੇ ਹੁਣ ਪਾਣੀ ਮਿਲਿਆ ਕਿਹੜੇ ਕੰਮ ਦਾ ਆਮ ਧਾਰਮਿਕ ਦੁਨੀਆ ਵਿੱਚ ਕਿਹਾ ਜਾਂਦਾ ਹੈ ਕਿ ਪਰਮਾਤਮਾ ਦੇ ਘਰ ਦੇਰ ਹੈ ਅੰਧੇਰ ਨਹੀਂ ਪਰ ਮੈਂ ਆਪਣੇ ਢੰਗ ਨਾਲ ਸੋਚਿਆ ਨਹੀਂ ਦੇਰ ਹੀ ਅੰਧੇਰ ਹੈ ਅਗਰ ਦੇਰ ਹੋ ਗਈ ਤਾਂ ਫਿਰ ਅੰਧੇਰ ਹੈ ਅਗਰ ਦੇਰ ਹੋ ਗਈ تو نراشا پیدا ہو جاندی ہے اگر دیر ہو گئی تو وشواس اٹھ جاندہ ہے میں ایسا سمجھنا پرماتما دے گھر دیر بھی نہیں جیسے اگ دے چھاتھ پائیے اسے وقت ہاتھ سڑ دا ہے جیسے پھلا کول بیٹھئے اسے وقت مہک مل دیئے جیسے برفانی پہاڑ ہمالیہ دے کول بیٹھئے اسے وقت ہی جو ہے ٹھنڈ مل دیئے ਇਸੇ ਤਰੀਕੇ ਨਾਲ ਸ਼ੁਭ ਕਰਮ ਕਰੀਏ ਉਸੇ ਵਕਤ ਫਲ ਮਿਲਦਾ ਹੈ ਅਸ਼ੁਭ ਕਰਮ ਕਰੀਏ ਉਸੇ ਵਕਤ ਫਲ ਮਿਲਦਾ ਹੈ ਸ਼ੁਭ ਕਰਮ ਮਨੁੱਖ ਨੂੰ ਖੇੜਾ ਦਿੰਦਾ ਹੈ ਸਕੂਨ ਦਿੰਦਾ ਹੈ ਸ਼ਾਂਤੀ ਦਿੰਦਾ ਹੈ ਹੁਲਾਸ ਦਿੰਦਾ ਹੈ ਅਸ਼ੁਭ ਕਰਮ ਮਨ ਬੇਚੈਨ ਕਰ ਦਿੰਦਾ ਹੈ ਪੀੜਤ ਕਰ ਦਿੰਦਾ ਹੈ ਮਹਿਲਾ ਕਰ ਦਿੰਦਾ ਹੈ ਇਹ ਤੇ ਤਤਛਿਨ ਫਲ ਹੈ ਪ੍ਰਭੂ ਦੇ ਦਰਬਾਰ ਵਿੱਚ ਦੇਰ ਵੀ ਨਹੀਂ ਕਿਉਂਕਿ ਦੇਰ ਵੀ ਅੰਧੇਰ ਹੋ ਸਕਦੀ ਹੈ ਜੈਸੇ ਕਿ ਸ਼੍ਰੀ ਸਦਨਾ ਜੀ ਕਹਿੰਦੇ ਨੇ ਇੱਕ ਬੂੰਦ ਜਲ ਕਾਰਨੇ ਚਾਤਰਿਕ ਦੁੱਖ ਕਾਵੇ ਪ੍ਰਾਨ ਗਏ ਸਾਗਰ ਮਿਲੇ ਹੁਣ ਕਾਮਨਾ ਆਵੇ ਪ੍ਰਾਨ ਜੋ ਥਾਕੇ ਫਿਰ ਨਹੀਂ ਕੈਸੇ ਬਿਰਮਾਉ ਬਈ ਹੁਣ ਮੇਰੇ ਪ੍ਰਾਨ ਟੁੱਟਣ ਲੱਗੇ ਨੇ ਸਵਾਸ ਟੁੱਟਣ ਲੱਗੇ ਨੇ ਕਿਤੋਂ ਬੋਣੇ ਨਾ ਤੂੰ ਮਦਦਗਾਰ ਨਾ ਆਵੇਂ ਤੂੰ ਸਹਾਇਕ ਨਾ ਆਵੇਂ प्राण जो खाके फिर नहीं कैसे बिरमाऊं बूड़ मोए नौका मिले कहो काहे चढ़ाऊं डूब गया मैं ते हुण तो नौका दे जी 10 हुण कौन बैठेगा उस नौका दे डूब गया गले गर्क होने वाला गर्क हो गया हुण नौका केड़े काम दी दरअसल वक्त से प्रभु बोर्ड द है ਵਕਤ ਸਿਰ ਹੀ ਉਹ ਸਹਾਇਕ ਹੁੰਦਾ ਹੈ ਔਰ ਸਤਗੁਰਾਂ ਦੀ ਬਾਣੀ ਕਹਿੰਦੀ ਹੈ ਅਚੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਰ ਕਾ ਨਾਮ ਪਿਆਰਾ ਜਿਨ੍ਹਾਂ ਨੂੰ ਹਰੀ ਦਾ ਨਾਮ ਪਿਆਰਾ ਲੱਗਦਾ ਹੈ ਜੋ ਹਰੀ ਨਾਲ ਜੁੜੇ ਹੋਏ ਨੇ ਉਹ ਤੇ ਮੰਗ ਵੀ ਨਾ ਕਰਨ ਤਾਂ ਵੀ ਅਚੰਚੇਤ ਪ੍ਰਭੂ ਉਹਨਾਂ ਦੇ ਕੰਮ ਸਵਾਰ ਛੱਡਦਾ ਹੈ ਉਹਨਾਂ ਦੇ ਕੰਮ ਸਿਰੇ ਚਾੜ ਦਿੰਦਾ ਹੈ ਔਰ ਐਸਾ ਭਗਤਾਂ ਦਾ ਅਨੁਭਵ ਹੈ ਐਸਾ ਨੇ ਭਗਤਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੇਖਿਆ ਹੈ ਤੇ ਜਿਸ ਕੰਮ ਬਾਰੇ ਸੋਚਿਆ ਵੀ ਨਹੀਂ ਕਿ ਹੋ ਸਕਦਾ ਉਹ ਵੀ ਹੋ ਜਾਂਦਾ ਅਚੰਤ ਕੰਮ ਕਰੇ ਪ੍ਰਭ تنਕੇ ਜਿਨ ਹਰ ਕਾ ਨਾਮ ਪਿਆਰਾ ਤੂੰ ਭਾਗਰ ਸਦਨਾ ਜੀ ਕਹਿੰਨ ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮ ਨਾ ਆਵੇ ਜਾਂ ਡੂਬ ਮਵੇ ਨੌਕਾ ਮਿਲੇ ਕੌ ਕਾਇ ਚੜਾਉ ਮਰ ਗਏ ਡੁੱਬ ਗਏ ਹੁਣ ਨੌਕਾ ਮਿਲੇ ਤੇ ਕਿਹੜੇ ਕੰਮ ਦੀ ਅਖੀਰ ਵਿੱਚ ਆਪ ਕਹਿੰਦੇ ਨੇ ਮੈਂ ਨਹੀਂ ਕਛਹੁ ਨਹੀਂ ਕਛ ਆਏ ਨਾ ਮੋਰਾ ਅਉਸਰ ਲੱਜਾ ਰੱਖ ਲੈ ਸਦਨਾ ਜਨ ਤੋਰਾ اے ਪ੍ਰਭੂ ਸਮੇਸ਼ਰ ਲੱਜਾ ਰੱਖ ਲੈ ਵਾਕਈ ਭਗਤਾਨੋ ਤੇ ਪਰਮਾਤਮਾ ਹੀ ਜੋ ਹੈ ਲੱਜਾ ਰੱਖਣ ਵਾਲਾ ਹੈ ਈਸ਼ਵਰ ਹੀ ਉਹਨਾਂ ਦੀ ਲੱਜਾ ਰੱਖਣ ਵਾਲਾ ਹੈ ਪ੍ਰਭ ਜੋ ਤੋ ਕੈ ਲਾਜ ਹਮਾਰੀ ਨੀਲ ਕੰਠ ਨਰ ਹਰ ਨਾਰਾਇਣ نیل بسن بنواری گرگو بن سنگ جی مہاراج کہ ہر پربو تو ہی میری لجا رکھ ہی میری لج کی پال کر تو سری سدنا جی کہنے میری لجا رکھ سر میرا کام کر وقت سر میرا کام کر ساری رات میں تڑپ تڑپدار روشنی لئی گھر میرے چاننا ہوئے دیوہ جلے دیوہ نام یسر ہوئے تیل مل سکے ਦੀਵਾ ਦੀਵਾ ਨਾ ਮਿਲ ਸਕੇ ਤੇ ਸਵੇਰੇ ਸੂਰਜ ਚੜਿਆ ਤੇ ਤੂੰ ਦੀਵਾ ਦੇਵੇਂ ਕਿਹੜੇ ਕੰਮ ਦਾ ਉਹ ਮੇਰੇ ਕਿਸ ਕੰਮ ਦਾ ਦਰਸਲ ਵਕਤ ਸਿਰ ਜੋ ਮਦਦ ਹੈ ਉਹ ਹੀ ਮਕਦਰ ਹੈ ਬੇਵਕਤੀ ਮਦਦ ਬੇਮੈਨੇ ਹੋ ਜਾਂਦੀ ਹੈ ਇਸ ਵਾਸਤੇ ਇਹ ਜਿਹੜੇ ਸ਼ਬਦ ਜੁੜੇ ਹੋਏ ਨੇ ਈਸ਼ਵਰ ਦੇ ਨਾਲ ਕਿ ਉਹਦੇ ਘਰ ਦੇ ਵਿੱਚ ਦੇਰ ਹੈ ਅੰਧੇਰ ਨਹੀਂ ਦਰਸਲ ਬੇਮੈਨੇ ਅਗਰ ਦੇਰ ਹੋ ਗਈ ਤੋ ਫਿਰ ਅੰਧੇਰ ਹੋ ਗਿਆ ਭਗਤ ਸਦਨਾ ਜੀ ਦੇ ਇਸ ਸ਼ਬਦ ਵਿੱਚ ਇਸ ਤਰ੍ਹਾਂ ਦੇ ਭਾਵ ਪ੍ਰਗਟ ਹੋ ਰਹੇ ਨੇ ਔਰ ਆਪ ਸਾਖ ਕਹਿ ਰਹੇ ਨੇ ਕਿ ਹੇ ਪ੍ਰਭੂ ਜੇ ਕਰਮ ਸਿਧਾਂਤ ਮੇਰੇ ਤੇ ਲਾਗੂ ਹੋਇਆ ਤੇ ਵਾਕਈ ਮੈਂ ਕਰਮਾਂ ਦੀ ਮਾਰ ਭੋਗਣੀ ਹੈ ਤਾਂ ਫਿਰ ਮੈਂ ਸਮਝਾਂਗਾ ਤੇਰੇ ਚ ਗੁਣ ਕੀ ਹੈ ਤਉ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸ਼ੇ ਭਾਰਤ ਦਾ ਸਾਰੇ ਦਾ ਸਾਰਾ ਜਿਹੜਾ ਚਿੰਤਨ ਹੈ ਉਹ ਕਰਮਾਂ ਦੇਖੜਾ ਪਰ ਥੋੜਾ ਜਿਹਾ ਸੋਚੀਏ ਪਹਿਲੇ ਮਨੁੱਖ ਸੀ ਕਿ ਪਹਿਲੇ ਕਰਮ ਸੀ ਅਕਰ ਕੀਤੇ ਹੋਏ ਕਰਮਾਂ ਕਰਕੇ ਜਨਮ ਹੈ ਕੀਤੇ ਹੋਏ ਕਰਮਾਂ ਕਰਕੇ ਮਨੁੱਖ ਦੁਖੀ ਹੈ ਤਾਂ ਸਵਾਲ ਪੈਦਾ ਹੁੰਦਾ ਹੈ ਪਹਿਲੇ ਕਰਮ ਸਨ ਕਿ ਪਹਿਲੇ ਮਨੁੱਖ ਸੀ ਇਹ ਤੇ ਸਵਾਲ ਐਸਾ ਹੋਇਆ ਫਿਰ ਪਹਿਲੇ ਮੁਰਗੀ ਸੀ ਕਿ ਪਹਿਲੇ ਅੰਡਾ ਸੀ ਆਖਰ ਗੱਲ ਇੱਥੇ ਹੀ ਆਉਂਦੀ ਹੈ ਨਹੀਂ ਪ੍ਰਭੂ ਇੱਕ ਤੇਰੀ ਲੀਲਾ ਹੈ ਕਿਤੇ ਰੱਖੇ ਨਾ ਕਰਮ ਪਹਿਲੇ ਨਾ ਮਨੁੱਖ ਪਹਿਲੇ ਜੈਸੇ ਤੂੰ ਚਾਇਆ ਵੈਸਾ ਜੋ ਹੈ ਸੰਸਾਰ ਸਾਜ ਦਿੱਤਾ ਹੈ ਖੇਲ ਤੇ ਇਸ ਤੋਂ ਬਾਅਦ ਤੂੰ ਕੁਝ ਵਿਧਾਨ ਬਣਾਏ ਲੇਕਿਨ ਇਹ ਵਿਧਾਨ ਵੀ ਐਸੇ ਨੇ ਕਿ ਤੇਰੀ ਇੱਕ ਮੋਜ ਤੇਰੀ ਇੱਕ ਮਸਤੀ ਅਗਰ ਕੋਈ ਭਗਤ ਪ੍ਰਾਰਥਨਾ ਕਰੇ ਨਿਮਰਤਾ ਸਹਿਤ ਜੋਦੜੀਆਂ ਕਰੇ ਤੇ ਤੂੰ ਉਸ ਦੇ ਜਨਮਾਂ ਜਨਮਾਂਤਰਾਂ ਦੇ ਕਰਮਾਂ ਨੂੰ ਧੋ ਦੇਦਾ ਹੈ ਛਿੰਦੇ ਚ ਉਸ ਨੂੰ ਚੈਨ ਦੇ ਦਿੰਦਾ ਹੈ ਛਿੰਦੇ ਚ ਉਸ ਨੂੰ ਸ਼ਾਂਤੀ ਦੇ ਦਿੰਦਾ ਹੈ ਤੋਂ ਭਗਤ ਸਦਨਾ ਜੀ ਦਾ ਇਹ ਪਾਵਨ ਪਵਿੱਤਰ ਬਾਖ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਦਰਜ ਹੈ ਔਰ ਪਾਠਕ ਜਨ ਬੜੀ ਸ਼ਰਧਾ ਨਾਲ ਪੜ ਕੇ ਬਹੁਤ ਵੱਡਾ ਗਿਆਨ ਲੈਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਐਸੇ ਖਜ਼ਾਨੇ ਨੇ ਜਿਹਦੇ ਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬਾਣੀ ਹੈ ਗੁਰੂ ਅਮਰਦਾਸ ਗੁਰੂ ਰਾਮਦਾਸ ਦੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਗੀਤ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਬੈਰਾਗ ਦੇ ਨਾਲ ਭਰਿਆ ਹੋਇਆ ਕਲਾਮ ਹੈ ਉੱਥੇ अनेका ਭਗਤਾਂ ਦੀਆਂ ਬਾਣੀਆਂ ਨੇ ਅੱਜ ਤੱਕ ਰੂਹੇ ਜ਼ਮੀਨ ਦੇ ਚ ਐਸਾ ਨਹੀਂ ਹੋਇਆ ਕਿ ਕੋਈ ਧਾਰਮਿਕ ਗ੍ਰੰਥ ਉਹਦੇ ਚ ਅਨੇਕ ਵਿਅਕਤੀ ਬੈਠੇ ਹੋਣ ਇੱਕੋ ਹੀ ਇਹਦੇ ਚ ਅਨੇਕ ਵਿਅਕਤੀ ਬੈਠੇ ਨੇ ਧਾਰਮਿਕ ਗ੍ਰੰਥ ਸਿਰਫ ਇੱਕ ਭਾਸ਼ਾ ਦੇ ਚ ਮਿਲਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਭਾਸ਼ਾ ਦੇ ਚ ਵੀ ਨਹੀਂ ਹੈ ਤੇ ਭਗਤ ਵਖ ਵਖ ਭ੍ਰਾਂਤਾਂ ਦੇ ਨੇ ਤੇ ਵਖ ਵਖ ਭਾਸ਼ਾਵਾਂ ਦੇਚ ਪ੍ਰਭੂ ਦੇ ਗੀਤ ਗਾਉਂਦੇ ਨੇ ਪ੍ਰਭੂ ਦੀ ਜੋ ਹੈ ਉਸਤਤੀ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਠ ਕਰਨ ਵਾਲਾ ਮੁਤਸਬੀ ਨਹੀਂ ਹੋ ਸਕਦਾ ਕਿਉਂਕਿ ਜਦੋਂ ਫਰੀਦ ਨੂੰ ਪੜ੍ਹੇਗਾ ਅੱਲਾਹ ਦੀ ਧੁਨ ਨਿਕਲੇਗੀ ਔਰ ਜਦ ਜੈਦੇਵ ਨੂੰ ਪੜ੍ਹੇਗਾ ਉਹ ਗੋਬਿੰਦ ਗੋਬਿੰਦ ਕਹਿਣ ਤੇ ਮਜਬੂਰ ਹੋਵੇਗਾ ਨਾਮਦੇਵ ਨੂੰ ਪੜ੍ਹੇਗਾ ਤੇ ਉਹਦੀ ਰਸਨਾ ਚ ਨਿਕਲੇਗਾ ਈਬੇ ਬੀਠਲ ਉਬੇ ਬੀਠਲ ਬੇਠਲ ਬਿਨ ਸੰਸਾਰ ਨਹੀਂ ਥਾਨ ਥਨੰਤਰ ਪ੍ਰਨਵੇ ਨਾਮਾ ਪੂਰ ਰਹੋ ਤੂੰ ਸਰਬ ਨਹੀਂ ਔਰ ਇਸੇ ਤਰੀਕੇ ਨਾਲ ਜਦ ਕਬੀਰ ਨੂੰ ਪੜੇਗਾ ਤੋ ਫਿਰ ਉਹ ਸਤਨਾਮ ਦਾ ਰਟਨ ਕਰੇਗਾ ਵਰਸ਼ ਕੇ ਇਸ਼ਾਰੇ ਭਗਤ ਵਕ ਵਕ ਨਾਮਾ ਨੂੰ ਜਪਦੇ ਨੇ ਵਕਤ ਵਕ ਬੋਲੀਆਂ ਬੋਲਦੇ ਨੇ ਵਕ ਵਕ ਇਹਨਾਂ ਦਾ ਚਿੰਤਨ ਹੈ ਪਰ ਸਾਰਿਆਂ ਦੇ ਅੰਦਰ ਰੱਬੀ ਰਸ ਜਿਹੜਾ ਹੈ ਉਹ ਇੱਕੋ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਿਧਾਂਤ ਹੈ ਆਈ ਪੰਥੀ ਸਗਲ ਜਮਾਤੇ ਮਨ ਜੀਤੇ ਜਗ ਜੀਤ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਤੇ ਸਾਰਿਆਂ ਦੇ ਨਾਲ ਚੱਲਣਾ ਬਸ ਗੁਰਨਾਨਕ ਦਾ ਇਹੀ ਆਈ ਪੰਥ ਹੈ ਇਹੀ ਸਰਮੌਰ ਪੰਥ ਹੈ ਤੇ ਗੁਰੂ ਬਾਬੇ ਨੇ ਇਹ ਪ੍ਰਤੱਖ ਰੂਪ ਵਿੱਚ ਪ੍ਰਗਟ ਰੂਪ ਵਿੱਚ ਕਰਕੇ ਦਿਖਾਇਆ ਸਾਰੇ ਭਗਤ ਆਪ ਦੇ ਨਾਲ ਚੱਲਦੇ ਨੇ ਆਪ ਕਿਨਾਂ ਭਗਤਾਂ ਦੇ ਨਾਲ ਚੱਲਦੇ ਨੇ ਜਦ ਕਈ ਸੰਸਾਰ ਵਿੱਚ ਐਸਾ ਖਿਆਲ ਪੈਦਾ ਹੋਇਆ ਕਿ ਸਾਰੀ ਦੁਨੀਆ ਦਾ ਧਰਮ ਇੱਕ ਹੋਣਾ ਚਾਹੀਦਾ ਹੈ ਕਿਉਂਕਿ ਚਿੰਤਕ ਐਸਾ ਕਹਿ ਰਹੇ ਨੇ ਕਿ ਸਾਰੀ ਦੁਨੀਆ ਦੀ ਰਾਜਨੀਤੀ ਇੱਕ ਹੋਣੀ ਚਾਹੀਦੀ ਹੈ ਤਾਂ ਕਿ ਦੁਨੀਆ ਦੇਖ ਖੂਨ ਖਰਾਬਾ ਬੰਦ ਹੋਵੇ ਤੇ ਚਲੋ ਮੰਨ ਲੈਂਦੇ ਹਾਂ ਸਾਰੀ ਦੁਨੀਆ ਦੀ ਰਾਜਨੀਤੀ ਇੱਕ ਹੋਵੇ ਲੇਕਿਨ ਖੂਨ ਖਰਾਬੇ ਵਕ ਵਕ ਧਰਮਾ ਕਰਕੇ ਵੀ ਹੋਏ ਨੇ ਵਕ ਵਕ ਮਜ਼ਬਾ ਕਰਕੇ ਵੀ ਹੋਏ ਨੇ ਫਿਰ ਖਿਆਲ ਆਏਗਾ ਕਿ ਸਾਰੀ ਦੁਨੀਆ ਦਾ ਧਰਮ ਇੱਕ ਹੋਣਾ ਚਾਹੀਦਾ ਤੇ ਇਹਦੇ ਨਾਲ ਖਿਆਲ ਪੈਦਾ ਹੋਵੇਗਾ ਕਿ ਸਾਰੀ ਦੁਨੀਆ ਦਾ ਧਾਰਮਿਕ ਗ੍ਰੰਥ ਵੀ ਇੱਕ ਹੋਣਾ ਚਾਹੀਦਾ ਹੈ। ਤੋਂ ਗ੍ਰੰਥ ਉਹੀ ਕਸੌਟੀ ਤੇ ਪੂਰਾ ਉਤਰੇਗਾ ਜਿਹਦੇ ਵਿੱਚ ਸਾਰੀਆਂ ਭਾਸ਼ਾਵਾਂ ਹੋਣ, ਸਾਰੇ ਵਰਨ ਹੋਵਣ, ਜਿਹਦੇ ਵਿੱਚ ਅੱਲਾ ਦੇ ਗੀਤ ਹੋਵਣ, ਜਿਹਦੇ ਵਿੱਚ ਰਾਮ ਦੀ ਧੁਨ ਹੋਵੇ, ਜਿਹਦੇ ਵਿੱਚ ਮਦਸੂਦਨ ਦਾ ਵੀ ਜ਼ਿਕਰ ਹੋਵੇ, ਜਿਹਦੇ ਵਿੱਚ ਮਾਧੋ ਦੇ ਵੀ ਗੀਤ ਹੋਵਣ, ਔਰ ਜਿਹਦੇ ਵਿੱਚ ਵਾਹਿਗੁਰੂ ਦੀ ਸਿਫਤੋ ਸਲਾਹ ਹੋਵੇ, ਜਿਹਦੇ ਵਿੱਚ ਕਰਤਾਰ ਦੀ ਵੀ ਧੁਨੀ ਹੋਵੇ, ਗਰਸ ਕੇ ਅਨੰਤ ਨਾਮ ਹੋਵਣ। ਤੇ ਅਨੰਤ ਨਾਮਾਂ ਬਾਰੇ ਇਹ ਵਿਚਾਰ ਹੋਵੇ ਕਿ ਬਲਹਾਰੇ ਜਾਓ ਜੇਤੇ ਤੇਰੇ ਨਾਮ ਹੈ ਤਾਂ ਇਸ ਸਿਧਾਂਤਿਕ ਕਸੌਟੀ ਦੇ ਤੇ ਗੁਰੂ ਗੰਗ ਸਾਹਿਬ ਜੀ ਮਹਾਰਾਜ ਪੂਰੇ ਉਤਰਦੇ ਨੇ ਗੁਰੂ ਗੰਗ ਸਾਹਿਬ ਜੀ ਮਹਾਰਾਜ ਨੇ ਉਹਨਾਂ ਭਗਤਾਂ ਨੂੰ ਆਪਣੇ ਵਿੱਚ ਥਾਂ ਦਿੱਤੀ ਹੈ ਜਿਨ੍ਹਾਂ ਭਗਤਾਂ ਨੇ ਧੰਦੇ ਨੂੰ ਧਰਮ ਬਣਾ ਦਿੱਤਾ ਸੀ ਕਬੀਰ ਕਰਦੇ ਤੇ ਧੰਦਾ ਨੇ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਸੁਗੰਧੀ ਹੈ ਨਾਮਦੇਵ ਕਰਦੇ ਤੇ ਧੰਦਾ ਨੇ ਕੱਪੜਿਆਂ ਨੂੰ ਛਿੰਬਣ ਦਾ ਪਰ ਉਹਨਾਂ ਦੇ ਧੰਦੇ ਦੇ ਚੋਂ ਧਰਮ ਦੀ ਮਹਿਕ ਹੈ ਇਸੇ ਤਰੀਕੇ ਦੇ ਨਾਲ ਰਵਦਾਸ਼ ਕਰਦੇ ਤੇ ਧੰਦਾ ਨੇ ਜੁੱਤੀਆਂ ਗੰਡਣਾ ਪਰ ਉਹਨਾਂ ਦੇ ਧੰਦੇ ਦੇ ਚੋਂ ਹੀ ਧਰਮ ਦੀ ਤੇ ਮਿਲਨਸਾਰੀ ਦੀ ਖੁਸ਼ਬੂ ਹੈ ਸੁਗੰਧੀ ਹੈ ਇਸੇ ਤਰੀਕੇ ਨਾਲ ਸ਼੍ਰੀ ਸਦਨਾ ਜੀ ਕਰਦੇ ਤੇ ਧੰਦਾ ਨੇ ਕਸਾਈ ਨੇ ਮਾਸ ਵੇਚਣਾ ਇਹ ਨਾ ਤਾਂ ਧੰਦਾ ਹੈ ਪਰ ਇਹ ਧੰਦਾ ਵੀ ਧਰਮ ਬਣ ਗਿਆ ਹੈ। ਕਸਾਈ ਦੇ ਧੰਦੇ ਦੇ ਚੋਂ ਵੀ ਕੋਮਲਤਾ ਪੈਦਾ ਹੋ ਜਾਏ, ਇਹ ਇੱਕ ਅਜੂਬਾ ਹੈ। ਭਗਤ ਵੀ ਸੋਚਣੀ ਨੂੰ ਜੋ ਹੈ ਦਾਤ ਦੇਣੀ ਪੈਗੀ। ਧਾਰਮਿਕ ਮੰਦਰ ਦੇ ਚ ਬੈਠਦੇ ਆਇਆ, ਜੇ ਮਨੁੱਖ ਦੇ ਅੰਦਰ ਕੋਮਲਤਾ ਨਹੀਂ ਪੈਦਾ ਹੋਈ ਤੇ ਕਹਿਣਾ ਪੈਦਾ ਪੈਗਾ ਕਿ ਇਸ ਬੰਦੇ ਦਾ ਹਿਰਦਾ ਬਹੁਤ ਕਠੋਰ ਹੈ। ਤੇ ਕਸਾਈ ਦੀ ਦੁਕਾਨ ਦੇ ਤੇ ਮਾਸ ਵੇਚਦੇ ਹੋਇਆ ਜਿਹਦੇ ਅੰਦਰ ਕੋਮਲਤਾ ਪੈਦਾ ਹੋਏਗੀ, ਸਮਝ ਲੈਣਾ ਚਾਹੀਦਾ ਹੈ। ਕਿ ਇਹ ਬੰਦਾ અત્યੰਤ ਸੂਖਮ ਸੋਚਣ ਵਾਲਾ ਹੈ ਜਿਹਦੀ ਬੁੱਧ ਬਾਰੀਕ ਹੈ ਤੇ ਜਿਹਦੀ ਆਤਮਾ ਨਾਦਰਵੇ ਉਹਨੂੰ ਪਰਮਾਤਮਾ ਦਾ ਮਿਲਾਪ ਬੜਾ ਔਖਾ ਹੈ ਅਨਤ ਜਤਨ ਕਰੇ ਆਤਮ ਨਹੀਂ ਦਰਵੇ ਹਰ ਦਰਗੇ ਕੋ ਕੈਸੇ ਗਵੇ ਜਿਹਦੀ ਆਤਮਾ ਦਰਵੀ ਨਹੀਂ ਜਿਹਦੀ ਆਤਮਾ ਕੋਮਲ ਨਹੀਂ ਹੋਈ ਜਿਹਦਾ ਮਨ ਅਜੇ ਤੱਕ ਠੋਸ ਹੈ ਉਸ ਲਈ ਪਰਮਾਤਮਾ ਦੀ ਪ੍ਰਾਪਤੀ ਕਰਨੀ ਬੜੀ ਕਠਿਨ ਹੈ ਬਹੁਤ ਕਠਿਨ ਹੈ ਕਈ ਵਾਰ ਦੇਖਣ ਦੇ ਚਾਹ ਉਹ ਆਉਂਦਾ ਹੈ ਕਿ ਬੜੇ ਬੜੇ ਧਰਮਾਤਮਾ ਬੰਦੇ ਵੀ ਕਸਾਈ ਨੇ ਦੂਸਰੇ ਨੂੰ ਚੋਟ ਪਹੁੰਚਾਣ ਲੱਗਿਆਂ ਸੰਕੋਚ ਨਹੀਂ ਕਰਦੇ ਚਾਹੇ ਉਹ ਚੋਟ ਜ਼ਹਿਨੀ ਹੋਵੇ ਸਰੀਰਕ ਹੋਵੇ ਆਰਥਿਕ ਹੋਵੇ ਕਿਸੇ ਵੀ ਤਰੀਕੇ ਦੀ ਹੋਵੇ ਚੋਟ ਪਹੁੰਚਾਣ ਤੋਂ ਬਾਝ ਨਹੀਂ ਆਉਂਦੇ ਔਰ ਐਸਾ ਦੇਖਦਾ ਹੈ ਕਿ ਬੜੇ ਬੜੇ ਧਾਰਮਿਕ ਵੀ ਕਸਾਈ ਨੇ ਪਰ ਸਦਨਾ ਕਸਾਈ ਹੁੰਦਾ ਆ ਵੀ ਪਦ ਉਹ ਕਸਾਈ ਹੁੰਦਾ ਆ ਵੀ ਧਾਰਮਿਕ ਉਹ ਬਾਹਰੋਂ ਤੇ ਪੇਸ਼ੇਕ ਕਸਾਈ ਸੀ ਪਰ ਅੰਦਰੋਂ ਹਿਰਦਾ ਉਸਦਾ અત્યੰਤ ਕੋਮਲ ਮਿਲਨ ਸਾਰੀ ਦੇ ਜਜ਼ਬਿਆਂ ਨਾਲ ਭਰੇ ਹੋਇਆ ਪ੍ਰਭੂ ਗੀਤ ਦੇ ਨਾਲ ਜੋ ਹੈ ਭਰੇ ਹੋਇਆ ਇਹ ਭਗਤ ਪ੍ਰੇਰਣਾ ਦੇ ਰਹੇ ਨੇ ਕਿ ਕੋਈ ਵੀ ਪੇਸ਼ਾ ਹੋਵੇ ਕੋਈ ਵੀ ਕਿਰਤ ਹੋਵੇ ਪਰਮਾਤਮਾ ਦੀ ਪ੍ਰਾਪਤੀ ਵਿੱਚ ਬਾਧਾ ਨਹੀਂ ਬਣਦੀ ਚਾਹੇ ਕਿਰਤ ਕਪੜੇ ਬੁਣਨਾ ਹੋਵੇ ਚਾਹੇ ਕਿਰਤ ਜੁੱਤੀਆਂ ਬੰਨਣਾ ਹੋਵੇ ਚਾਹੇ ਕਿਰਤ ਮਾਸ ਵੇਚਣਾ ਹੋਵੇ ਤੇ ਚਾਹੇ ਕਿਰਤ ਕਪੜਿਆਂ ਨੂੰ ਛੇਮੜਾ ਹੋਵੇ ਚਾਹੇ ਉਹ ਕਿਰਤ ਦੁਕਾਨਦਾਰੀ ਦੀ ਹੋਵੇ ਕੋਈ ਵੀ ਕਿਰਤ ਕੀਰਤੀ ਦੇਚ ਬਾਧਾ ਨਹੀਂ ਖੜੀ ਕਰਦੀ ਕੋਈ ਵੀ ਧੰਦਾ ਧਰਮ ਦੇਚ ਦੀਵਾਰ ਨਹੀਂ ਹੈ ਇਹ ਇੱਕ ਬਾਹਨਾ ਹੈ ਜਿਹੜੇ ਕਹਿੰਦੇ ਨੇ ਕੀ ਕਰੀਏ ਧੰਦੇ ਤੋਂ ਵੇਲ ਮਿਲੇ ਤੇ ਧਾਰਮਿਕ ਬਣੀਏ ਨਹੀਂ ਕੀ ਕਰੀਏ ਕੰਮ ਧੰਦਿਆਂ ਤੋਂ ਹੀ ਵੇਲ ਨਹੀਂ ਮਿਲਦੀ ਕਿਵੇਂ ਭਜਨ ਕਰੀਏ ਕਿਵੇਂ ਬੰਦਗੀ ਕਰੀਏ ਔਰ ਉਹ ਕਹਿੰਦੇ ਨੇ ਧੰਦਾ ਦੀਵਾਰ ਦੀ ਤਰ੍ਹਾਂ ਖੜਾ ਹੋ ਗਏ ਤੇ ਭਗਤ ਕਹਿਣਨ ਧੰਦੇ ਨੂੰ ਹੀ ਤਰੰਮ ਬਣਾ ਲਾ ਧੰਦੇ ਨੂੰ ਐਸਾ ਸਮਝੋ ਕਿ ਇਹ ਪ੍ਰਭੂ ਦੀ ਤਰਫੋਂ ਦਿੱਤੀ ਹੋਈ ਸੇਵਾ ਹੈ ਸੇਵਾ ਕਰਨਾ ਧੰਦਾ ਸੇਵਾ ਬਣ ਸਕਦਾ ਰੋਟੀ ਤੇ ਹਰ ਇੱਕ ਨੇ ਖਾਣੀ ਹੈ ਤਾਂ ਜਦ ਧੰਦੇ ਦੇ ਵਿੱਚ ਕੋਈ ਐਸੀ ਭਾਵਨਾ ਜੋੜ ਲੈਂਦਾ ਹੈ ਕਿ ਮੈਂ ਕੱਪੜੇ ਬੁਣ ਲੈ ਆਂ ਔਰ ਇਹ ਸੇਵਾ ਕਰ ਰਿਆਂ ਜਗਤ ਦਾ ਨंगे ਚ ਢਕਣਾ ਹੈ ਜਗਤ ਦੇ ਪੈਰਾਂ ਚ ਜੁੱਤੀ ਪਵਾਣੀ ਹੈ ਜਗਤ ਨੂੰ ਸੁਖ ਦੇਣੇ ਨੇ ਜਗਤ ਨੂੰ ਆਰਾਮ ਦੇਣਾ ਹੈ ਧੰਦੇ ਦੇ ਰਾਹੀਂ ਤੋ ਧੰਦਾ ਵੀ ਧਰਮ ਬਣ ਜਾਂਦਾ ਹੈ ਤੇ ਧਾਰਮਿਕ ਮਨੁੱਖਾਂ ਤੋਂ ਵੀ ਜੇ ਕਿਸੇ ਨੂੰ ਝੋਟ ਪਹੁੰਚੇ ਤੋ ਐਸਾ ਧਰਮ ਦੀ ਵਾਸਤਵਿਕ ਧੰਦਾ ਹੈ ਉਹਦੇ ਚ ਧੰਦੇ ਦੀ ਜੋ ਹੈ ਬਦਬੋ ਹੈ ਭਗਤ ਸਦਨਾ ਜੀ ਧੰਦਿਆਂ ਦੇ ਚੋਂ ਬੜਾ ਕਠੋਰ ਧੰਦਾ ਕਰਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਦੋ ਚਾਰ ਬਕਰੇ ਰੋਜ਼ ਜ਼ਬਾਹ ਕਰਨੇ ਤੇ ਸਾਰਾ ਦਿਨ ਮਾਸ ਵੇਚਣਾ ਪਰ ਕਮਾਲ ਦੀ ਗੱਲ ਇਸ ਧੰਦੇ ਦੇ ਚੋਂ ਵੀ ਧਰਮ ਦੀ ਇਤਨੀ ਉਜਵਲ ਮਹਿਕ ਪੈਦਾ ਹੋਈ ਆਪਣੇ ਸਿੰਧ ਪ੍ਰਾਂਤ ਦੇ ਵਿੱਚ ਥਾਂ-ਥਾਂ ਤੇ ਭਰਮਣ ਕਰਕੇ ਲੋਗਾਂ ਨੂੰ ਖੁਦਾ ਦੇ ਨਾਲ ਜੋੜਿਆ ਜੀਵਨ ਨੂੰ ਪਰਮਾਤਮਾ ਦੀ ਧੁੰ ਦੇ ਨਾਲ ਜੋੜਿਆ ਜਦ ਇੱਕ ਫੁੱਲ ਖਿੜ ਪੈਂਦਾ ਹੈ ਮਹਿਕ ਵੰਡਣ ਲੱਗ ਪੈਂਦਾ ਹੈ ਜਦ ਇੱਕ ਦੀਵਾ ਜਲ ਪੈਂਦਾ ਹੈ ਰੋਸ਼ਨੀ ਵੰਡਣ ਲੱਗ ਪੈਂਦਾ ਹੈ ਜਦ ਕਿਸੇ ਹਿਰਦੇ ਵਿੱਚ ਆਤਮ ਪ੍ਰਕਾਸ਼ ਹੋ ਜਾਂਦਾ ਹੈ ਉਹ ਚਾਨਣਾ ਵੰਡਣ ਲੱਗ ਪੈਂਦਾ ਹੈ ਉਹ ਸੁਖ ਚੈਨ ਵੰਡਣ ਲੱਗ ਪੈਂਦਾ ਹੈ ਉਹ ਆਨੰਦ ਵੰਡਣ ਲੱਗ ਪੈਂਦਾ ਹੈ ਔਰ ਇਹ ਵੰਡਣਾ ਉਸ ਤੋਂ ਛੋਟੇ ਸਤੋਂਦਾ ਹੈ ਆਪਣੇ ਆਪ ਹੁੰਦਾ ਹੈ ਜਿਵੇਂ ਫੁੱਲ ਦੇ ਚੋਂ ਸੁਗੰਧੀ ਦਾ ਨਿਕਲਣਾ ਦਰਸਲ ਉਸ ਵਿੱਚ ਮਹਿਕ ਦਾ ਅਧਿਕ ਹੋਣਾ ਹੈ ਇਸ ਵਾਸਤੇ ਡੁੱਲ ਡੁੱਲ ਕੇ ਉਹ ਬਾਹਰ ਪਈ ਪੈਂਦੀ ਹੈ ਭਗਤ ਦਾ ਹਿਰਦਾ ਇਤਨਾ ਆਨੰਦ ਨਾਲ ਭਰ ਜਾਂਦਾ ਹੈ ਇਤਨਾ ਗੁਣਾਂ ਨਾਲ ਭਰ ਜਾਂਦਾ ਹੈ ਇਤਨਾ ਸ਼ਾਂਤੀ ਤੇ ਚੈਨ ਨਾਲ ਭਰ ਜਾਂਦਾ ਹੈ ਕਿ ਉਹ ਡੁੱਲ ਡੁੱਲ ਕੇ ਬਾਹਰ ਪੈਂਦਾ ਹੈ ਸਦਨਾ ਜੀ ਭਗਤੀ ਭਾਵ ਵਿੱਚ ਐਸੇ लीन ਹੋਏ ਔਰ ਅਧਿਆਤਮਕ ਗੁਣਾਂ ਨਾਲ ਐਸੇ ਭਰਪੂਰ ਹੋਏ ਥਾਂ ਥਾਂ ਤੇ ਭਰਮਣ ਕਰਕੇ ਇਨਾਂ ਹੀ ਗੁਨਾ ਨੂੰ ਵੰਡਦੇ ਰਹਿ ਇਸੀ ਸੱਚੀ ਦੌਲਤ ਨੂੰ ਵੰਡ-ਵੰਡ ਕੇ ਜਗਤ ਨੂੰ ਅਕਾਲ ਪੁਰਖ ਦੇ ਨਾਲ ਜੋੜਦੇ ਰਹਿ ਅਨੇਕਾਂ ਭਗਤਾਂ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਇਹ ਸਦਨਾ ਕਸਾਈ ਪੇਸ਼ੇ ਦੇ ਵਿੱਚ ਇਹ ਵੀ ਭਗਤ ਹੈ ਇਸ ਦਾ ਵੀ ਕਲਾਮ ਹੈ ਔਰ ਇਸ ਦਾ ਕਲਾਮ ਵੀ ਰਹਿਦੀ ਦੁਨੀਆ ਤੱਕ ਅਧਿਆਤਮਿਕ ਸ਼ਾਂਤੀ ਵੰਡਦਾ ਰਹੇ